ਮੈਂ ਦਰਸ਼ਕੋ ਤੇ ਆਪਣੀ ਜਿਹੜੀ ਥੋੜੀ ਹੈਗੀ ਐ ਐਮਜੀਓ ਮੋ ਦੇਸੋਂ ਮੇਰਾ ਨਾਮ ਸ਼ੰਕਰ ਭਾਰਤਵਾਦੀ ਜੀ ਭੋਲੇ ਸ਼ੰਕਰ ਡਾਇਵਰ ਕਲੱਬ ਗੋਤਾਖੋਰ ਟੀਮ ਪਟਿਆਲਾ ਪੰਜਾਬ ਤਾਂ ਇਸ ਵਕਤ ਅੱਪਾ ਖੜੇ ਆ ਨਾਬਾ ਰੋਡ ਪਾ ਖੜਾ ਨਹਿਰ ਹੈ ਤਾਂ ਇੱਥੇ ਗੋਤਾਖੋਰ ਜਿਹੜੇ ਨੇ ਰੋਜ਼ ਆਪਣਾ ਕੰਮ ਕਰਦੇ ਨੇ ਗੋਤਾਖੋਰੋ ਜਿਹੜੇ ਛੋਟੇ ਨੂੰ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਨੇ ਔਰ ਕੋਈ ਰਾਂਗਾ ਸਿੱਕਾ ਲੋਹਾ ਕੱਢ ਕੇ ਆਪਣਾ ਗੁਜ਼ਾਰਾ ਕਰਦੇ ਨੇ ਸੋ ਇੱਥੇ ਇੱਕ ਵਿਅਕਤੀ ਜਿਨੇ ਵਾਈਟ ਕਲਰ ਦਾ ਪਜਾਮਾ ਕੁਰਤਾ ਪਾਇਆ ਹੋਇਆ ਸੀਗਾ ਲਗਭਗ ਉਮਰ ਹੋਈਗੀ 60 ਤੋਂ 65 ਸਾਲ ਦੀ ਉਮਰ ਹੋਈਗੀ ਤਾਂ ਇੱਥੇ ਘੁੰਮ ਸੋ ਗੋਤਾਖੋਰਾਂ ਨੇ ਉਹਨੂੰ ਕਈ ਵਾਰੀ ਪੁੱਛਿਆ ਵੀ ਤੂੰ ਇੱਥੇ ਕੀ ਕਰ ਰਿਹਾ ਕੀ ਬਾਟ ਕਰ ਰਿਹਾ ਤਾਂ ਉਹ ਪੌੜੀਆਂ ਤੇ ਇੱਥੇ ਜਿਹੜੇ ਥੈਲੇ ਲੱਗੇ ਹੋਏ ਕੱਟਿਆ ਉਹ ਤਾਂ ਉਹਨਾਂ ਤੇ ਬੈਠਾ ਸੀ ਪਰ ਗੋਤਾਖੋਰਾਂ ਨੇ ਇਹਨੂੰ ਕਹਤਾ ਵਾਪਸ ਜਾਇ ਤਾ ਐਤੋਂ ਭੇਜਤਾ ਸੀ ਕਿ ਜਿਵੇਂ ਗੋਤਾਖੋਰ ਇੱਥੋਂ ਗਏ ਨੇ ਕੁਝ ਕੋ ਗੋਤਾਖੋਰ ਚਲੇ ਗਏ ਜਿਹੜੇ ਟ੍ਰੇਨ ਦੇ ਰੇ ਸੀ ਤਾਂ ਇਹ ਕੁਝ ਗੋਤਾਖੋਰ ਜਿਹੜੇ ਰੁੱਕ ਗਏ ਨੇ ਤਾਂ ਲਗਭਗ ਅੱਧਾ ਕਿਲੋਮੀਟਰ ਦੂਰ ਨਾ ਜਿਹੜੀ ਪੌੜੀਆਂ ਨੇ ਉੱਥੋਂ ਅੱਧਾ ਕਿਲੋਮੀਟਰ ਦੂਰ ਆ ਕੇ ਵਿਅਕਤੀ ਨੇ ਪਾਖੜਾ ਨਹਿਰ 'ਚ ਜੰਪ ਕਰਤੀ ਜਿਸ ਨੂੰ ਮਾਂ ਦੇਰੀ ਨਾ ਕਰਦੇ ਗੋਤਾਖੋਰ ਓਮ ਪ੍ਰਕਾਸ਼ ਤੇ ਨਹਿਮਨ ਦੋਨੋਂ ਜਿਹੜੇ ਪਾਖੜਾ ਨਹਿਰ 'ਚ ਜੰਪ ਕਰਿਆ ਜੰਪ ਕਰਕੇ ਉਸ ਨੂੰ ਜਦੋਂ ਬਾਹਰ ਕੱਢਣ ਲੱਗੇ ਉਹ ਵਿਅਕਤੀ ਥੱਲੇ ਬੈਠਣ ਲੱਗਿਆ ਪਰ ਥੱਲੇ ਤੋਂ ਗੋਤਾਖੋਰਾਂ ਨੇ ਉੱਪਰ ਉਹਨੂੰ ਚੱਕਿਆ ਤਾਂ ਲਗਭਗ ਮਤਲਬ ਨਹਿਰ ਦੇ ਵਿੱਚ ਹੀ ਸਾਡੇ ਸਾਹਮਣੇ ਉਸ ਵਿਅਕਤੀ ਦੀ ਡੈਥ ਹੋ ਚੁੱਕੀ ਸੀ ਪਰ ਜਦੋਂ ਉਹਨੂੰ ਬਾਹਰ ਕੱਢਿਆ ਬਾਰ ਕੱਢਣ ਤੋਂ ਬਾਅਦ ਜਦੋਂ ਉਹਨੂੰ ਚੈੱਕ ਰਿਆ ਤੇ ਜੋ ਸਾਨੂੰ ਥੋੜਾ ਬਹੁਤ ਟ੍ਰੇਨਿੰਗ ਦਿੱਤੀ ਗਈ ਉਸ ਹਿਸਾਬ ਨਾਲ ਅਸੀਂ ਜਨੂ ਨੂੰ ਕਰਿਆ ਪਰ ਉਸ ਵਿਅਕਤੀ ਦੀ ਡੈਥ ਹੋ ਚੁੱਕੀ ਕਿਉਂਕਿ ਪਾਣੀ ਦਾ ਬਹੁਤ ਤੇਜ਼ ਹੈ ਔਰ ਇਹ ਪਾਣੀ ਜਿਹੜਾ ਹੈਗਾ ਠੰਡਾ ਬਹੁਤ ਹੈ ਇਸ ਕਰਕੇ ਉਸ ਵਿਅਕਤੀ ਦੀ ਡੈਥ ਹੋ ਗਈ ਹੈ ਸ਼ੰਕਰ ਜੀ ਹੁਲੀਆ ਦੇਖ ਕੇ ਕੀ ਲੱਗਦਾ ਹੈ ਬੰਦੇ ਦਾ ਕਿੰਨੀ ਉਮਰ ਹੋ ਸਕਦੀ ਹੈ ਤੇ ਕਿਸ ਤਰ੍ਹਾਂ ਦੇ ਪਰਿਵਾਰਕ ਹੋਏ ਹੋ ਸਕਦਾ ਜੀ ਇਹਦੀ ਉਮਰ ਸਾਡੇ ਹਿਸਾਬ ਨਾਲ 65 ਤੋਂ 70 ਸਾਲ ਦੀ ਉਮਰ ਹੋ ਸਕਦੀ ਹੈ ਜਿਹਨੇ ਵਾਈਟ ਕਲਰ ਦਾ ਪਜਾਮਾ ਕੁੜਤਾ ਪਾ ਰੱਖਿਆ ਦੋ ਕੜੇ ਸਟੀਲ ਵਾਲੇ ਇੱਕ ਖੰਭਣੀ ਬੰਦੀ ਹੋਈ ਆ ਔਰ ਇੱਕ ਜਿਹੜਾ ਜਿਹੜੇ ਸਿਰ ਦੇ ਵਾਲ ਨੇ ਉਹ ਗੰਜਾ ਹੈਗਾ ਹਲਕਲ ਕੀ ਵਾਈਟ ਦਾੜੀ ਹੈ ਇਸ ਬੰਦੇ ਦੀ ਜਿਹਨੂੰ ਹੁਣ ਅਸੀਂ ਇੱਥੋਂ ਕੱਢ ਕੇ ਆਪਣੀ ਨਿੱਜੀ ਐਂਬੂਲੈਂਸ ਬੁਲਾਈ ਆ 72 ਘੰਟੇ ਲਈ ਰਜਿੰਦਰਾ ਸਿਵਲ ਹਸਪੀਟਲ ਵਿੱਚ ਰਖਾਇਆ ਗਿਆ ਔਰ ਅੱਡ ਅੱਡ ਗਰੁੱਪਾਂ ਦੇ ਵਿੱਚ ਦੀ ਫੋਟੋ ਸ਼ੇਅਰ ਕਰੀ ਜਾਏਗੀ ਜਿਹੜੇ ਇੱਥੇ ਨੇੜੇ ਤੇੜੇ ਲੋਕ ਨੇ ਉਹਨਾਂ ਨੂੰ ਵੀ ਦਿਖਾਇਆ ਜਾਏਗਾ ਕਿਸੇ ਨਾ ਕਿਸੇ ਅਕਵਾਰਚੇ ਬੁਲਵਾਇਆ ਜਾਏਗਾ ਵੀ ਦੀ ਪਛਾਣ ਹੋ ਸਕੇ ਕਿਦਾਂ ਲੱਗਦੇ ਤੁਸੀਂ ਕਿਹਾ ਕਿ ਤੁਸੀਂ ਸਵੇਰੇ ਇਸ ਬੰਦੇ ਨੂੰ ਵਾਪਸ ਭੇਜਤਾ ਸੀਗਾ ਇੱਥੋਂ ਦੀ ਹਨਾ ਤੇ ਮਤਲਬ ਸਵੇਰ ਤੋਂ ਹੀ ਉਹਰੇ ਘੁੰਮ ਰਿਹਾ ਸੀਗਾ ਇਹ ਬੰਦਾ ਲਗਭਗ 10-11 ਵਜੇ ਗੋਤਾਖੋਰ ਆਉਂਦੇ ਨੇ ਔਰ ਰੋਜ਼ਾਨਾ ਆਪਣਾ ਸਰਚ ਕਰਦੇ ਨੇ ਤਾਂ ਉਸ ਦੌਰਾਨ ਇਹ ਵਿਅਕਤੀ ਸਾਨੂੰ ਗਲਤ ਲੱਗਿਆ ਗਲਤ ਮਤਲਬ ਇਹ ਜਿਹੜਾ ਥੈਲਿਆਂ ਦੇ ਉੱਪਰ ਬੈਠੇ ਇੱਕ ਪੌੜੀਆਂ ਤੇ ਕੋਈ ਪੂਜਾ ਕਰਨਾਂ ਅੱਡ ਗੱਲ ਹੈ ਪਰ ਕੁਝ ਲੋਕ ਥੈਲਿਆਂ ਤੇ ਵੀ ਪੂਜਾ ਕਰਦੇ ਨੇ ਪਰ ਜਦੋਂ ਇਹਨੇ ਕਾਫੀ ਸਮਾਂ ਹੋ ਗਿਆ ਇਹਨੂੰ ਦੇਖਦੇ ਹੋਏ ਤਾਂ ਗੋਤਾਖੋਰਾਂ ਨੇ ਧੋਖਾ ਚਣ ਕੀਤਾ ਤੂੰ ਕੌਣਾ ਕਿੱਥੇ ਦਾ ਜਿਹੜਾ ਇਹ ਵਿਅਕਤੀ ਕੁਝ ਬੋਲਿਆ ਨਹੀਂ ਨਾ ਕਿਸੇ ਪ੍ਰਕਾਰ ਦਾ ਸਹੀ ਜਵਾਬ ਦੇ ਚੁੱਕਿਆ ਪਰ ਇਸ ਨੂੰ ਇੱਥੋਂ ਭੇਜ ਦਿੱਤਾ ਗਿਆ ਜਿਹੜਾ ਇਹ ਸਾਡੇ ਕੋਲੋਂ ਟਲ ਗਿਆ ਟਲਣ ਤੋਂ ਬਾਅਦ 2-3 ਘੰਟੇ ਬਾਅਦ ਉਥੋਂ ਪੌੜੀਆਂ ਤੋਂ ਆਊਟ ਏਰੀਆ ਚ ਆ ਕੇ ਇਸਨੇ ਜੰਪ ਕਰਿਆ ਔਰ ਫਿਰ ਵੀ ਤੇ ਲੋ ਗੋਤਾਖੋਰਾਂ ਨੇ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਪਰ ਸਾਡੇ ਕੋਲ ਨਾ ਪੂਰਾ ਸਮਾਨ ਨਹੀਂ ਹੈਗਾ ਜਿਵੇਂ ਨਾਲ ਦੀ ਨਾਲ ਹੀ ਬੰਦੇ ਨੂੰ ਆਕਸੀਜਨ ਦਿੱਤਾ ਜਾਵੇ ਜਾਂ ਨਾਲ ਦੀ ਨਾਲ ਕੋਈ ਮੈਡੀਸਨ ਜਾਂ ਕਿਸੇ ਪ੍ਰਕਾਰ ਦਾ ਕੋਈ ਟ੍ਰੀਟਮੈਂਟ ਕਰਾ ਜੇ ਉਸ ਤਰ੍ਹਾਂ ਦਾ ਕੋਈ ਸਾਡੇ ਕੋਲ ਟਰੀਟਮੈਂਟ ਨਹੀਂ ਹੈਗਾ ਕਿਸੇ ਪ੍ਰਕਾਰ ਦਾ ਤਾਂ ਉਹ ਚਲੋ ਫਿਰ ਵੀ ਅਸੀਂ ਜਿੰਨਾ ਕਿ ਸਾਨੂੰ ਟ੍ਰੇਨਿੰਗ ਹੈ ਉਸ ਹਾਵ ਨਾਲ ਸੀ ਠੀਕ ਕਰਦੇ ਵਕਤ ਨੂੰ ਪਰ ਇਹ ਸਾਡਾ ਪਹਿਲਾ 1 2 ਹਾਸੇ ਹੋਏ ਨੇ ਨਹੀਂ ਤਾਂ ਇੱਥੇ ਲਗਭਗ ਲੋਕ ਜੀਵਿਤ ਹੀ ਅਸੀਂ ਬਚਾ ਕੇ ਭੇਜਦੇ ਆ ਜਾਂ ਜੀਵਿਤ ਅਸੀਂ ਹਸਪੀਟਲ ਲੈ ਜਾਂਦੇ ਆ ਉੱਥੇ ਪਰ ਮੰਦਾ ਠੀਕ ਹੋ ਜਾਂਦਾ ਪਰ ਇਹ ਵਿੱਚ ਮਹਿਸੂਸ ਤਾਂ ਹੋਇਆ ਹੋਏਗਾ ਨਾ ਕਿ ਬਚਾ ਨਹੀਂ ਪਾਏ ਜੀ ਮਹਿਸੂਸ ਤਾਂ ਹੋ ਰਿਹਾ ਪਰ ਐਵੇਂ ਦੇਖੋ ਇੱਕ ਬੰਦਾ ਤੁਹਾਡੇ ਤੋਂ 1 ਅੱਧਾ ਕਿਲੋਮੀਟਰ ਕਿਲੋਮੀਟਰ ਦੂਰ ਜਾ ਕੇ ਕੁਝ ਕਰ ਲਵੇ ਤਾਂ ਉਹ ਗੋਤਾਖੋਰ ਦੂਰ ਖੜੇ ਹੋਣ ਫਿਰ ਵੀ ਮਤਲਬ ਇਹਨੂੰ ਫਿਰ ਵੀ ਜੇ ਤਾਂ ਦੇਖੋ ਡੈਥ ਹੋ ਜਾਂਦੀ ਜਾਂ ਪਾਣੀ ਦੇ ਵਿੱਚ ਰੁੜ ਜਾਂਦਾ ਫਿਰ ਇਹ ਬਹੁਤ ਦੂਰ ਮਿਲਣਾ ਸੀਗਾ ਔਰ ਇੱਥੇ ਪਟਿਆਲੇ 'ਚ ਹੀ ਨਹੀਂ ਮਿਲਣਾ ਸੀ ਲਗਭਗ ਇੱਥੋਂ 70 80 ਕਿਲੋਮੀਟਰ 100 ਕਿਲੋਮੀਟਰ 200 ਕਿਲੋਮੀਟਰ ਦੂਰ ਮਿਲਣਾ ਸੀ ਚਲੋ ਫਿਰ ਵੀ ਬੰਦੇ ਦੀ ਅਸੀਂ ਕੋਸ਼ਿਸ਼ ਕਰੀ ਵੀ ਜੀਵਿਤ ਪਰ ਇਹ ਬਚ ਨਹੀਂ ਪਾਇਆ ਔਰ ਇਹਦੀ ਡੈਲੀ ਡੈਡ ਬੋਡੀ ਹੀ ਸਾਨੂੰ ਮਿਲ ਗਿਆ ਜੇਬ ਚ ਕੀ ਕੁਝ ਮਿਲਿਆ ਜੇਬ ਚ ਇੱਕ ਚਾਬੀ ਮਿਲੀ ਜੇ ਤਾਂ 110 ਰੁਪਏ ਨੇ ਇੱਕ 10 ਦਾ ਨੋਟ ਹੈ 100 ਦਾ ਨੋਟ ਕੀ ਲੱਗਦਾ ਨੇਬਰ ਨੇ ਨੇਬਰ ਟਾਈਮ ਆਇਆ ਉਰੇ ਪਾਟੜਾ ਲੈਣ ਤੋਂ ਸਵੇਰੇ ਇਸ ਤਰ੍ਹਾਂ ਦਾ ਪਤਾ ਲੱਗਿਆ ਕੁਝ ਨਹੀਂ ਨਹੀਂ ਐਦਾਂ ਦਾ ਕੋਈ ਪਤਾ ਨਹੀਂ ਲੱਗਿਆ ਤੇ ਇਹ ਮੇਰੇ ਹਿਸਾਬ ਨਾਲ ਇੱਥੇ ਮੁੰਡੇ ਕਹਿ ਰਹੇ ਨੇ ਵੀ ਜਦੋਂ ਸੀ ਭੇਜਿਆ ਗਿਆ ਤੇ ਰੋਣੀਵਾਲ ਗਿਆ ਸੀਗਾ ਹੋ ਸਕਦਾ ਉੱਥੇ ਸ਼ਰਾਬ ਦਾ ਠਿਕਾ ਸ਼ਰਾਬ ਪੀ ਕੇ ਨਾ ਇਸ ਨੇ ਕਿਉਂਕਿ ਦਲੇਰੀ ਨਹੀਂ ਪੈਂਦੀ ਆਮ ਬੰਦੇ ਨੂੰ ਛਾਲ ਕਿਉਂਕਿ ਜਿਹੜੀ ਮੈਂ ਗੱਲ ਕਰਾ ਨਾ ਵੀ ਦੋ ਤਿੰਨ ਘੰਟੇ ਇੱਥੇ ਬੈਠਿਆ ਰਿਹਾ ਤਾਂ ਉਹ ਦਲੇਰੀ ਨਹੀਂ ਪੈ ਰਹੀ ਸੀ ਉਸ ਤੋਂ ਨਾਮ ਪਤਾ ਨਹੀਂ ਦੱਸੋ ਜੀ ਨਹੀਂ ਨਾਮ ਪਤਾ ਬੋਲੇ ਨਹੀਂ ਕੁਛ ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ ਤਾਂ ਇਹਨੇ ਪਾਖੜਾ ਨਰਚੀ ਇੱਕ ਵਿਅਕਤੀ ਜਿਸ ਨੇ ਵਾਈਟ ਕਲਰ ਦਾ ਪਜਾਮਾ ਕੁੜਤਾ ਪਾਇਆ ਹੋਇਆ ਸੀਗਾ ਲਗਭਗ ਉਮਰ ਹੋਏਗੀ 60 ਤੋਂ 65 ਸਾਲ ਦੀ ਉਮਰ ਹੋਈਗੀ ਤਾਂ ਇੱਥੇ ਘੁੰਮ ਰਿਹਾ ਸੀਗਾ ਸੋਗੋਤਾ ਖੋਰਾ ਨੇ ਉਹਨੂੰ ਕਈ ਵਾਰੀ ਪੁੱਛਿਆ ਤੋ ਉਹ ਪੌੜੀਆਂ ਤੇ ਇੱਥੇ ਜਿਹੜੇ ਥੈਲੇ ਲੱਗੇ ਹੋਏ ਕੱਟਿਆ ਉਤਾਂ ਤੇ ਬੈਠਾ ਸੀ ਪਰ ਗੋਤਾਖੋਰਾਂ ਨੇ ਇਹਨੂੰ ਕਹਿਤਾ ਵਾਪਸ ਜਾਇ ਇੱਥੋਂ ਇੱਥੋਂ ਭੇਜਦਾ ਸੀ ਕਿ ਜਿਵੇਂ ਗੋਤਾਖੋਰ ਇੱਥੋਂ ਗਏ ਨੇ ਕੁਝ ਗੋਤਾਖੋਰ ਚਲੇਗੇ ਜਿਹੜੇ ਟ੍ਰੇਨ ਦੇ ਰਸੀ ਤੇ ਕੁਝ ਗੋਤਾਖੋਰ ਜਿਹੜੇ ਰੁੱਕ ਗਏ ਨੇ ਤਾਂ ਲਗਭਗ ਅੱਧਾ ਕਿਲੋਮੀਟਰ ਦੂਰ ਜਿਹੜੀ ਪੌੜੀਆਂ ਨੇ ਉੱਥੋਂ ਅੱਧਾ ਕਿਲੋਮੀਟਰ ਦੂਰ ਆ ਕੇ ਵਿਅਕਤੀ ਨੇ ਪਾਖੜਾ ਨਹਿਰ 'ਚ ਜੰਪ ਕਰਤੀ ਜਿਸ ਨੂੰ ਦੇਰੀ ਨਾ ਕਰਦੇ ਗੋਤਾਖੋਰ ਓਮ ਪ੍ਰਕਾਸ਼ ਤੇ ਨਹਿਮਨ ਦੋਨੋਂ ਜਿਹੜੇ ਪਾਖੜਾ ਨਹਿਰ 'ਚ ਜੰਪ ਕਰਿਆ ਜੰਪ ਕਰਕੇ ਉਸ ਨੂੰ ਜਦੋਂ ਬਾਹਰ ਕੱਢਣ ਲੱਗੇ ਉਹ ਵਿਅਕਤੀ ਥੱਲੇ ਬੈਠਣ ਲੱਗਿਆ ਪਰ ਥੱਲੇ ਤੋਂ ਗੋਤਾਖੋਰਾਂ ਨੇ ਉੱਪਰ ਉਹਨੂੰ ਚੱਕਿਆ ਤਾਂ ਲਗਭਗ ਮਤਲਬ ਨਹਿਰ ਦੇ ਵਿੱਚ ਹੀ ਸਾਡੇ ਸਾਹਮਣੇ ਉਸ ਵਿਅਕਤੀ ਦੀ ਡੈਥ ਹੋ ਚੁੱਕੀ ਸੀ ਪਰ ਜਦੋਂ ਉਹਨੂੰ ਬਾਹਰ ਕੱਢਿਆ ਬਾਰ ਕੱਢਣ ਤੋਂ ਬਾਅਦ ਜਦੋਂ ਉਹਨੂੰ ਚੈੱਕ ਕਰਿਆ ਤੇ ਜੋ ਸਾਨੂੰ ਥੋੜਾ ਬਹੁਤ ਟ੍ਰੇਨਿੰਗ ਦਿੱਤੀ ਗਈ ਉਸ ਹਿਸਾਬ ਨਾਲ ਅਸੀਂ ਜਨੂ ਨੂੰ ਕਰਿਆ ਪਰ ਉਸ ਵਿਅਕਤੀ ਦੀ ਡੈਥ ਹੋ ਚੁੱਕੀ ਕਿਉਂਕਿ ਪਾਣੀ ਦਾ ਬਹੁਤ ਤੇਜ਼ ਹੈ ਔਰ ਇਹ ਪਾਣੀ ਜਿਹੜਾ ਹੈਗਾ ਠੰਡਾ ਬਹੁਤ ਹੈ ਇਸ ਕਰਕੇ ਉਸ ਵਿਅਕਤੀ ਦੀ ਡੈਥ ਹੋ ਗਈ ਹੈ ਸ਼ੰਕਰ ਜੀ ਹੁਲਿਆਰ ਇੱਕ ਕੀ ਲੱਗਦਾ ਹੈ ਬੰਦੇ ਦਾ ਕਿੰਨੀ ਕੋਮਰ ਹੋ ਸਕਦੀ ਹੈ ਤੇ ਕਿਸ ਤਰ੍ਹਾਂ ਦੇ ਪਰਿਵਾਰ ਚੋਂ ਇਹ ਹੋ ਸਕਦਾ ਜੀ ਇਹਦੀ ਉਮਰ ਸਾਡੇ ਹਿਸਾਬ ਨਾਲ 65 ਤੋਂ 70 ਸਾਲ ਦੀ ਉਮਰ ਹੋ ਸਕਦੀ ਹੈ ਜਿਹਨੇ ਵਾਈਟ ਕਲਰ ਦਾ ਪਜਾਮਾ ਕੁਰਤਾ ਪਾ ਰੱਖਿਆ ਦੋ ਘੜੇ ਸਟੀਲ ਵਾਲੇ ਇੱਕ ਖੰਭਣੀ ਬੰਦੀ ਹੋਈ ਆ ਔਰ ਇੱਕ ਜਿਹੜਾ ਜਿਹੜੇ ਸਿਰ ਦੇ ਵਾਲ ਨੇ ਉਹ ਗੰਝਾ ਹੈਗਾ ਹਲਕਲ ਕੀ ਵਾਈਟ ਦਾੜੀ ਹੈ ਇਸ ਬੰਦੇ ਦੀ ਜਿਹਨੂੰ ਹੁਣ ਅਸੀਂ ਇੱਥੋਂ ਕੱਢ ਕੇ ਆਪਣੀ ਨਿੱਜੀ ਐਂਬੂਲੈਂਸ ਬੁਲਾਈ ਆ 72 ਘੰਟੇ ਲਈ ਰਜਿੰਦਰਾ ਸਿਵਲ ਹਸਪੀਟਲ ਵਿੱਚ ਰਖਾਇਆ ਗਿਆ ਔਰ ਅੱਡ ਅੱਡ ਗਰੁੱਪਾਂ ਦੇ ਵਿੱਚ ਦੀ ਫੋਟੋ ਸ਼ੇਅਰ ਕਰੀ ਜਾਏਗੀ ਜਿਹੜੇ ਇੱਥੇ ਨੇੜੇ ਤੇੜੇ ਲੋਕ ਨੇ ਉਹਨਾਂ ਨੂੰ ਵੀ ਦਿਖਾਇਆ ਜਾਏਗਾ ਕਿਸੇ ਨਾ ਕਿਸੇ ਅਖਬਾਰ 'ਚ ਬਿਲਵਾਇਆ ਜਾਏਗਾ ਵੀ ਦੀ ਪਛਾਣ ਹੋ ਸਕੇ ਕਿਦਾਂ ਲੱਗਦੇ ਤੁਸੀਂ ਕਿਹਾ ਕਿ ਤੁਸੀਂ ਸਵੇਰੇ ਇਸ ਬੰਦੇ ਨੂੰ ਵਾਪਸ ਭੇਜਤਾ ਸੀਗਾ ਇੱਥੋਂ ਦੀ ਹਨਾ ਤੇ ਮਤਲਬ ਸਵੇਰ ਤੋਂ ਹੀ ਉਹਰੇ ਘੁੰਮ ਰਿਹਾ ਸੀਗਾ ਇਹ ਬੰਦਾ ਲਗਭਗ 10-11 ਵਜੇ ਗੋਤਾਖੋਰ ਆਉਂਦੇ ਨੇ ਔਰ ਰੋਜ਼ਾਨਾ ਆਪਣਾ ਸਰਚ ਕਰਦੇ ਨੇ ਤਾਂ ਉਸ ਦੌਰਾਨ ਇਹ ਵਿਅਕਤੀ ਸਾਨੂੰ ਗਲਤ ਲੱਗਿਆ ਗਲਤ ਮਤਲਬ ਇਹ ਜਿਹੜਾ ਥੈਲਿਆਂ ਦੇ ਉੱਪਰ ਬੈਠੇ ਕਪੌੜੀਆਂ ਤੇ ਕੋਈ ਪੂਜਾ ਕਰਨਾਂ ਅੱਡ ਗੱਲ ਹੈ ਪਰ ਕੁਝ ਲੋਕ ਥੈਲਿਆਂ ਤੇ ਵੀ ਪੂਜਾ ਕਰਦੇ ਨੇ ਪਰ ਜਦੋਂ ਇਹਨੇ ਕਾਫੀ ਸਮਾਂ ਹੋ ਗਿਆ ਇਹਨੂੰ ਦੇਖਦੇ ਹੋਏ ਤਾਂ ਗੋਤਾਖੋਰਾਂ ਨੇ ਧੋਖਾਣ ਕੀਤਾ ਤੂੰ ਕੌਣ ਹੈ ਕਿੱਥੇ ਦਾ ਜਿਹੜਾ ਇਹ ਵਿਅਕਤੀ ਕੁਝ ਬੋਲਿਆ ਨਹੀਂ ਨਾ ਕਿਸੇ ਪ੍ਰਕਾਰ ਦਾ ਸਹੀ ਜਵਾਬ ਦੇ ਚੁੱਕਿਆ ਪਰ ਇਸ ਨੂੰ ਇੱਥੋਂ ਭੇਜ ਦਿੱਤਾ ਗਿਆ ਜਿਹੜਾ ਇਹ ਸਾਡੇ ਕੋਲੋਂ ਟਲ ਗਿਆ ਟਲਣ ਤੋਂ ਬਾਅਦ 2-3 ਘੰਟੇ ਬਾਅਦ ਉੱਥੋਂ ਪੌੜੀਆਂ ਤੋਂ ਆਊਟ ਏਰੀਆ ਚ ਆ ਕੇ ਇਸਨੇ ਜੰਪ ਕਰਿਆ ਔਰ ਫਿਰ ਵੀ ਤੇ ਲੋ ਗੋਤਾਖੋਰਾਂ ਨੇ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਪਰ ਸਾਡੇ ਕੋਲ ਨਾ ਪੂਰਾ ਸਮਾਨ ਨਹੀਂ ਹੈਗਾ ਜਿਵੇਂ ਨਾਲ ਦੀ ਨਾਲ ਹੀ ਬੰਦੇ ਨੂੰ ਆਕਸੀਜਨ ਦਿੱਤਾ ਜਾਵੇ ਜਾਂ ਨਾਲ ਦੀ ਨਾਲ ਕੋਈ ਮੈਡੀਸਨ ਜਾਂ ਕਿਸੇ ਪ੍ਰਕਾਰ ਦਾ ਕੋਈ ਟ੍ਰੀਟਮੈਂਟ ਕਰਿਆ ਜਾਵੇ ਉਸ ਤਰ੍ਹਾਂ ਦਾ ਕੋਈ ਸਾਡੇ ਕੋਲ ਟਰੀਟਮੈਂਟ ਨਹੀਂ ਹੈਗਾ ਕਿਸੇ ਪ੍ਰਕਾਰ ਦਾ ਤਾਂ ਉਹ ਚਲੋ ਫਿਰ ਵੀ ਅਸੀਂ ਜਿੰਨਾ ਕਿ ਸਾਨੂੰ ਟ੍ਰੇਨਿੰਗ ਹੈ ਉਸ ਹਾਵ ਨਾਲ ਅਸੀਂ ਠੀਕ ਕਰਦੇ ਵਕਤ ਨੂੰ ਪਰ ਇਹ ਸਾਡਾ ਪਹਿਲਾ 1 2 ਹਾਸੇ ਹੋਏ ਨੇ ਨਹੀਂ ਤਾਂ ਇੱਥੇ ਲਗਭਗ ਲੋਕ ਜੀਵੀਤੀ ਅਸੀਂ ਬਚਾ ਕੇ ਭੇਜਦੇ ਆ ਜਾਂ ਜੀਵੀਤੀ ਅਸੀਂ ਹਸਪੀਟਲ ਲੈ ਜਾਂਦੇ ਆ ਉੱਥੇ ਪਰ ਮੰਦਾ ਠੀਕ ਹੋ ਜਾਂਦਾ ਪਰ ਇਹ ਮਹਿਸੂਸਾ ਹੋਇਆ ਹੋਏਗਾ ਨਾ ਕਿ ਬਚਾ ਨਹੀਂ ਪਾਏ ਜੀ ਮਹਿਸੂਸ ਤਾਂ ਹੋ ਰਿਹਾ ਪਰ ਐ ਐਵੇਂ ਹੀ ਦੇਖੋ ਇੱਕ ਬੰਦਾ ਤੁਹਾਡੇ ਤੋਂ ਅੱਧਾ ਕਿਲੋਮੀਟਰ ਕਿਲੋਮੀਟਰ ਦੂਰ ਜਾ ਕੇ ਕੁਝ ਕਰ ਲਵੇ ਤਾਂ ਉਹ ਗੋਤਾਖੋਰ ਦੂਰ ਖੜੇ ਹੁੰਦੇ ਫਿਰ ਵੀ ਮਤਲਬ ਇਹਨੂੰ ਫਿਰ ਵੀ ਜੇ ਤਾਂ ਦੇਖੋ ਡੈਥ ਹੋ ਜਾਂਦੀ ਜਾਂ ਪਾਣੀ ਦੇ ਵਿੱਚ ਰੁੜ ਜਾਂਦਾ ਫਿਰ ਇਹ ਬਹੁਤ ਦੂਰ ਮਿਲਣਾ ਸੀਗਾ ਔਰ ਇੱਥੇ ਪਟਿਆਲੇ 'ਚ ਹੀ ਨਹੀਂ ਮਿਲਣਾ ਸੀ ਲਗਭਗ ਇੱਥੋਂ 70 80 ਕਿਲੋਮੀਟਰ 100 ਕਿਲੋਮੀਟਰ 200 ਕਿਲੋਮੀਟਰ ਦੂਰ ਮਿਲਣਾ ਸੀ ਚਲੋ ਫਿਰ ਵੀ ਬੰਦੇ ਦੀ ਅਸੀਂ ਕੋਸ਼ਿਸ਼ ਕਰੀ ਵੀ ਜੀਵਿਤ ਪਰ ਇਹ ਬਚ ਨਹੀਂ ਪਾਇਆ ਔਰ ਇਹਦੀ ਡੇਲੀ ਡੈਡ ਬੁਡੀ ਹੀ ਸਾਨੂੰ ਮਿਲ ਗਿਆ ਜੇਬ ਚੋਂ ਕੀ ਕੁਝ ਮਿਲਿਆ ਜੇਬ ਚੋਂ ਇੱਕ ਚਾਬੀ ਮਿਲੀ ਜੇ ਤਾਂ 110 ਰੁਪਏ ਨੇ ਇੱਕ 10 ਦਾ ਨੋਟ ਇੱਕ 100 ਦਾ ਨੋਟ ਕੀ ਲੱਗਦਾ ਨੇਬਰ ਨੇ ਨੇਬਰ ਟਾਈਮ ਆਇਆ ਉਰੇ ਪਾਕੜਾ ਲੈਣ ਤੇ ਸਵੇਰੇ ਇਸ ਤਰ੍ਹਾਂ ਦਾ ਪਤਾ ਲੱਗਿਆ ਕੋਈ ਨਹੀਂ ਐਦਾਂ ਦਾ ਕੋਈ ਪਤਾ ਨਹੀਂ ਲੱਗਿਆ ਤੇ ਇਹ ਮੇਰੇ ਸਾਹਮਣੇ ਇੱਥੇ ਮੁੰਡੇ ਕਹਿ ਰਹੇ ਨੇ ਵੀ ਜਦੋਂ ਅਸੀਂ ਭੇਜਿਆ ਗਿਆ ਤਾਂ ਇਹ ਰੌਣੀਵਾਲ ਗਿਆ ਸੀਗਾ ਹੋ ਸਕਦਾ ਉੱਥੇ ਸ਼ਰਾਬ ਦਾ ਠੇਕਾ ਸ਼ਰਾਬ ਪੀ ਕੇ ਨਾ ਇਸ ਨੇ ਕਿਉਂਕਿ ਦਲੇਰੀ ਨਹੀਂ ਪੈਂਦੀ ਆਮ ਬੰਦੇ ਨੂੰ ਛਾਲ ਕਿਉਂਕਿ ਜਿਹੜੀ ਮੈਂ ਗੱਲ ਕਰਾ ਨਾ ਵੀ 2-3 ਘੰਟੇ ਇੱਥੇ ਬੈਠਿਆ ਰਿਹਾ ਤਾਂ ਉਹ ਦਲੇਰੀ ਨਹੀਂ ਪੈ ਰਹੀ ਸੀ ਉਸ ਤੋਂ ਨਾਮ ਪਤਾ ਨਹੀਂ ਦੱਸਿਆ ਸੀ ਨਹੀਂ ਨਾਮ ਪਤਾਏ ਬੋਲੇ ਹੀ ਨਹੀਂ ਕੁਛ ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਾ ਤਾਂ ਇਹ ਨਿਪਾਖੜਾ ਨਰਚੀ ਮਿਲ ਗਿਆ ਹਾਂ ਪੁਲਿਸ ਨੂੰ ਦੱਸਾ ਮਟਰ ਟੰਚਮ ਮਟਰ ਟੰਚਮ ਕਿ